ਹਾਂ ਜਸਵੀਰੋ, ਕੀ ਕਹਿੰਦੀ ਹੈ ਕਿ ਸਿੱਧੂ ਮੂਸੇਵਾਲੇ ਦੀ ਮਾਂ ਦੇ ਘਰ ਮੁੰਡਾ ਆਇਆ, ਸਿੱਧੂ ਮੂਸੇਵਾਲੇ ਦਾ ਭਰਾ ਛੋਟਾ ਆਇਆ ਨਾ।
ਆ ਹਾਂਜੀ ਆਇਆ।
ਬੜੀ ਵਧੀਆ ਗੱਲ ਆ। ਚੱਲ ਉਹ ਘਰ ਦਾ ਮੰਨ ਲਓ ਕਿ ਚਿਰਾਗ ਦੁਬਾਰਾ ਮਹਾਰਾਜ ਨੇ ਜਗਾਇਆ।
ਜਗਾਇਆ ਕਿ ਮਹਾਰਾਜ ਹਰ ਇੱਕ ਨੂੰ ਦੇਵੇ ਤੇ ਉਹਨਾਂ ਤੇ ਬਹੁਤ ਚੰਗੀ ਗੱਲ ਹੈ ਕਿ ਰੱਬ ਨੇ ਸੁਣੀ ਵਿਚਾਰਿਆਂ ਦੀ।
ਹਾਂ, ਉਹਨਾਂ ਆਹ ਉਹਨਾਂ ਦਾ ਬੂਟਾ ਲੱਗ ਗਿਆ ਵਿਚਾਰਿਆਂ ਦਾ।
ਹਾਂ, ਤੇ ਬੂਟਾ ਲੱਗਣਾ ਚਾਹੀਦਾ ਕਿ ਵਿਚਾਰਿਆਂ ਨੇ ਇੰਨੀ ਜਾਇਦਾਦ ਹੈ ਤੇ ਉਹ ਕਿੰਨੇ ਸੰਭਾਲਣੀ ਵਿਚਾਰਿਆਂ ਨੇ।
ਹਾਂ, ਸਹੀ ਗੱਲ ਆ। ਮਹਾਰਾਜ ਨੇ ਨਾ ਬੜਾ, ਲੋਕਾਂ ਨੇ ਅਰਦਾਸਾਂ ਬੜੀਆਂ ਕੀਤੀਆਂ ਸੀ।
ਕੀਤੀਆਂ ਅਰਦਾਸਾਂ ਕੀਤੀਆਂ ਵਿਚਾਰਿਆਂ ਦਾ ਇੱਕ ਪੁੱਤ ਸੀ।
ਹਰ ਗਰੀਬ, ਅਮੀਰ, ਦੁਖੀ, ਸੁਖੀ ਬੰਦੇ ਨੇ ਉਹਨਾਂ ਲਈ ਬੜੀ ਅਰਦਾਸ ਕੀਤੀ ਤੇ ਪਰ ਪ੍ਰਮਾਤਮਾ ਨੇ ਉਹਨਾਂ ਨੇ ਸੁਣ ਲਈ ਆ।
ਕੀਤੀ ਆ ਅਰਦਾਸ। ਸੁਣ ਲਈ ਹੈ ਕਿ ਚੰਗਾ ਹੀ ਹੋ ਗਿਆ ਸੁਣ ਉਮਰਾਂ ਦੇਵੇ।
ਤੇ ਮਹਾਰਾਜ ਉਹ ਲੰਮੀਆਂ ਉਮਰਾਂ ਬਖਸ਼ੇ, ਤੰਦਰੁਸਤੀਆਂ ਬਖਸ਼ੇ ਤੇ ਉਹ ਵੀ ਆਪਦੇ ਭਰਾ ਵਾਂਗੂ ਦਿਨ ਦੁੱਗਣੀ ਤੇ ਰਾਤ ਚੁੱਗਣੀ ਤਰੱਕੀ ਕਰੇ।
ਹਾਂ, ਤੇ ਹੋਰ ਕਰੂਗਾ ਕਿ ਰੱਬ ਨੇ।
ਹਾਂ, ਤੇ ਫਿਰ ਤੁਹਾਡੇ ਕਲੋਨੀ ਤੇ ਬੜੀ ਖੁਸ਼ੀ ਹੋਈ ਹੋਣੀ ਜਿੱਦਾਂ ਸਿੱਧੂ ਮੂਸੇਵਾਲੇ ਦਾ ਭਰਾ ਹੋਇਆ।
ਆ ਲੋਕੀ ਵਾਧੂ ਕਰਦੇ ਕਿ ਮੁੰਡੇ ਕੁੜੀਆਂ 'ਚ ਆ ਗਿਆ। ਬੜੀ ਲੋਕਾਂ ਨੇ ਕੀਤੀ ਖੁਸ਼ੀ ਕੇ।
ਹਾਂ ਹਾਂ, ਲੋਕੀ ਕਹਿੰਦੇ ਆ ਕਿ ਛੋਟਾ ਸਿੱਧੂ ਮੂਸੇਵਾਲਾ ਆ ਗਿਆ।
ਆਹੋ, ਆ ਗਿਆ ਕਿ ਲੋਕੀ ਆਂਦੇ।
ਹਾਂ, ਬੜਾ ਵਧੀਆ ਆਇਆ। ਚੱਲ ਮਾਂ ਪਿਓ ਦਾ ਦਿਲ ਬੜਾ ਟੁੱਟਿਆ ਸੀ ਤੇ ਦੁਬਾਰਾ ਚੱਲ ਮਾਂ ਪਿਓ ਦਾ ਦਿਲ ਇੰਨੇ ਨਾਲ ਜੁੜ ਜੂਗਾ।
ਹੋਰ ਵਿਚਾਰਾ ਟੁੱਟਿਆ ਹੀ ਕਿੰਨਾ ਕੁ। ਤੇ ਹੋਰ ਜੁੜਨਾ ਹੀ ਚਾਹੀਦਾ ਕਿ ਮਹਾਰਾਜ ਕੋਈ ਨਾ।
ਹਾਂ, ਉਹ ਭਾਵੇਂ ਕੁਛ ਵੀ ਆ, ਪਹਿਲਾ ਬੱਚਾ ਤਾਂ ਨਹੀਂ ਉਹਨਾਂ ਦੇ ਢਿੱਡ ਚੋਂ ਭੁੱਲਣਾ।
ਭੁੱਲਣਾ ਉਹਦਾ ਹੁਣ ਪਾਲ ਕੇ ਕਰਨਗੇ ਤੇ ਫੇਰ ਉਹਨਾਂ ਦੇ ਭੁੱਲੂਗਾ ਵਿਚਾਰਾ, ਭੁੱਲਣਾ ਨੀ ਪਰ ਭੁੱਲਦਾ ਨਹੀਂ ਆ ਵਿਚਾਰਾ।
ਹਾਂ, ਫਿਰ ਵੀ ਨਹੀਂ ਭੁੱਲਦਾ, ਫਿਰ ਵੀ ਨਹੀਂ ਭੁੱਲਦਾ, ਪਰ ਚੱਲ ਇਹ ਆ ਵੀ ਉਹਨਾਂ ਦਾ ਆਰ ਰੱਬ ਨੇ ਬਣਾ ਤਾ ਹੈ।
ਹਾਂ, ਉਹਦਾ ਕਦੋਂ ਪਾਲ ਕੇ ਕਰਨਗੇ ਵਿਚਾਰਿਆਂ ਦਾ ਤੇ ਉਦੋਂ ਹੀ ਮਹਾਰਾਜ ਪਾਲ ਕੇ ਕਰਨਗੇ ਕਿ ਉਹਦਾ।
ਹਾਂ ਹਾਂ, ਹੂੰ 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 ਵਧੀਆ ਗੱਲ ਆ। ਚਲੋ ਮਹਾਰਾਜ ਨੇ ਵਧੀਆ ਸੁਣ ਲਈ ਆ, ਬੜੀ ਖੁਸ਼ੀ ਹੋਈ ਹੈ ਸਿੱਧੂ ਮੂਸੇਵਾਲੇ ਦੇ ਘਰ ਭਰਾ ਹੋਇਆ ਤੇ।
ਸੁਣ। ਅੱਛਾ।
ਹਾਂ।